ਅੱਧੀ ਕੁ ਨੰਗੀ ਕੁੜੀ ਦੀ ਲਾਸ਼ ਪਈ ਹੁੰਦੀ ਉੱਥੇ। ਤੇ ਜਦੋਂ ਉਹਦੇ ਕੋਲ ਜਾ ਕੇ ਵੇਖਦੇ ਹੈਗੇ, ਮਤਲਬ ਵੀ ਦੂਜੇ ਡਾਕਟਰ, ਨਰਸਾਂ ਜਿਹੜੀਆਂ ਉਹਦੇ ਨਾਲ ਹੁੰਦੀਆਂ, ਤੇ ਮਤਲਬ ਉਹਦਾ ਜਦੋਂ ਦੇਖਿਆ ਨਹੀਂ ਜਾਂਦਾ ਸੀ, ਉਹਦੇ ਅੱਖਾਂ 'ਚ ਖੂਨ ਆ ਰਿਹਾ ਸੀਗਾ। ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੇ ਚੈਨਲ ਤੇ, ਫੇਸਬੁੱਕ ਤੇ YouTube channel ਤੇ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਕੋਲਕਾਤਾ ਡਾਕਟਰ ਪ੍ਰੋਟੈਸਟ ਕਰ ਰਿਹਾ ਉਹਦੇ ਬਾਰੇ। ਤੇ ਤੁਹਾਨੂੰ ਪਤਾ ਹੋਣਾ ਵੀ ਇੱਕ ਨਾ ਨਿਰਵੈਰ ਕੁੜੀ ਸੀਗੀ, ਜਿਹਦਾ ਮਤਲਬ ਪਿੱਛੇ ਜਿਹੇ ਕੇਸ ਹੋਇਆ ਸੀ, rape ਹੋਇਆ ਸੀਗਾ ਉਹਦਾ, ਮਤਲਬ ਵੀ ਬਹੁਤ ਹੀ ਜ਼ਿਆਦਾ dardnak ਮੌਤ ਦਿੱਤੀ ਸੀਗੀ ਉਹ ਕੁੜੀ ਨੂੰ। ਤੇ ਉੱਦਾਂ ਹੀ ਇਸ ਕੇ ਆਪਣੇ ਅੱਜ ਵਾਲੇ ਕੇਸ 'ਚ ਆ ਗਿਆ, ਉਹ ਤੋਂ ਵੀ ਬੁਰੀ ਮੌਤ ਦਿੱਤੀ ਹੈਗੀ। ਚਲੋ ਆਪਾਂ ਗੱਲ ਕਰਦੇ ਹਾਂ ਕੋਲਕਾਤਾ ਦੀ। ਕੋਲਕਾਤਾ 'ਚ ਨਾ ਇੱਕ ਹੋਸਪਿਟਲ ਹੈਗਾ, ਬਹੁਤ ਵੱਡਾ ਹੋਸਪਿਟਲ ਆ, ਜਿੱਥੇ ਜਵਾਕਾਂ ਨੂੰ ਮੈਡੀਕਲ ਪੜ੍ਹਾਈ ਕਰਾਈ ਜਾਂਦੀ ਹੈਗੀ। ਉੱਥੇ ਮਤਲਬ ਵੀ ਉਹਨਾਂ ਦਾ ਪ੍ਰੈਕਟੀਕਲ ਅਤੇ ਥਿਊਰੀ ਦੋਨੇ ਕੁਛ ਉੱਥੇ ਹੀ ਹੁੰਦਾ ਹੈਗਾ। ਅਤੇ ਜਿੱਦਾਂ ਆਪਣੇ ਆਦੇਸ਼ ਹਸਪਤਾਲ ਆ ਨਾ, ਉੱਦਾਂ ਹੀ ਉੱਥੇ ਹੈਗਾ। ਅਤੇ ਆਪਣੇ ਨਾ 8 ਅਗਸਤ ਨੂੰ ਓਲੰਪਿਕ ਦਾ ਮੈਚ ਚੱਲ ਰਿਹਾ ਸੀਗਾ, ਆਪਣਾ ਅਤੇ ਭਾਰਤ ਦਾ, ਸੋਰੀ, ਪਾਕਿਸਤਾਨ ਦਾ ਅਤੇ ਇੰਡੀਆ ਦਾ ਮੈਚ ਸੀਗਾ ਫਾਈਨਲ। ਅਤੇ ਉਹ ਸਾਰੇ ਰਾਤ ਬੱਚੇ ਦੇਖ ਰਹੇ ਸੀਗੇ ਸੈਮੀਨਾਰ ਹਾਲ 'ਚ ਇਕੱਠੇ ਹੋ ਕੇ ਉੱਥੇ। ਅਤੇ ਜਦੋਂ ਮੈਚ ਖਤਮ ਹੋ ਗਿਆ ਅਤੇ ਸੌਣ ਨਾਲ ਜਿਹੜੇ ਜਵਾਕ ਸੀਗੇ, ਹੋਰ ਦੂਜੇ ਕੁੜੀਆਂ ਸੀਗੀਆਂ, ਉਹ ਤਾਂ ਸੌਣ 'ਚ ਮਤਲਬ ਵੀ ਸੌਣ ਲਈ ਚੱਲੀਆਂ ਗਈਆਂ ਆਪਦੇ ਆਪਦੇ ਰੂਮ 'ਚ। ਅਤੇ ਇੱਕ ਕੁੜੀ ਉੱਥੇ ਰਹਿ ਗਈ। ਉਹ ਕਹਿੰਦੀ ਵੀ ਮੈਂ ਪੜ੍ਹਾਈ ਕਰਨੀ ਆ, ਮੈਂ ਕੁਛ ਕਰਨਾ, ਸਟੱਡੀ ਕਰਨੀ ਆ ਹੋਰ, ਅਤੇ ਤੁਸੀਂ ਚੱਲੋ ਅਤੇ ਮੈਂ ਆ ਗਈ। ਅਤੇ ਉਹਨੂੰ ਪੜ੍ਹਦੇ ਪੜ੍ਹਦੇ ਨੂੰ ਉੱਥੇ ਹੀ ਨੀਂਦ ਆ ਗਈ, ਮੈਚ ਦੇਖ ਕੇ ਉੱਦੋਂ ਬਾਅਦ ਪੜ੍ਹਦੇ ਪੜ੍ਹਦੇ ਉੱਥੇ ਨੀਂਦ ਆ ਗਈ ਉਹਨੂੰ। ਅਤੇ ਉਹ ਫਿਰ ਉਹ ਜਦੋਂ ਸੁਬਾਹ ਆਉਂਦੀ ਹੈ ਅਗਲੀ, ਜਦੋਂ ਮਤਲਬ ਵੀ 8 ਅਗਸਤ ਨੂੰ ਇਹ ਕੇਸ ਹੋਇਆ, 9 ਅਗਸਤ ਨੂੰ ਜਦੋਂ ਸੁਬਾਹ ਡਾਕਟਰ ਦੇਖਦੇ ਹੈਗੇ, ਇੱਕ ਲਾਸ਼ ਪਈ ਹੁੰਦੀ ਹੈਗੀ ਅੱਧੀ ਨੰਗੀ ਕੁੜੀ ਦੀ। ਮਤਲਬ ਵੀ ਉਹ ਲੋਕ ਉਹ ਤਾਂ ਸਾਰੇ ਕਹੀ ਜਾਂਦੇ ਆਪਾਂ ਮਤਲਬ ਵੀ ਅੱਧੀ ਕੁ ਨੰਗੀ ਕੁੜੀ ਦੀ ਲਾਸ਼ ਪਈ ਹੁੰਦੀ ਆ ਉੱਥੇ। ਅਤੇ ਜਦੋਂ ਉਹਦੇ ਕੋਲ ਜਾ ਕੇ ਵੇਖਦੇ ਹੈਗੇ, ਮਤਲਬ ਵੀ ਦੂਜੇ ਡਾਕਟਰ, ਨਰਸਾਂ ਜਿਹੜੀਆਂ ਉਹਦੇ ਨਾਲ ਹੁੰਦੀਆਂ, ਅਤੇ ਉਹ ਮਤਲਬ ਉਹਦਾ ਜਦੋਂ ਦੇਖਿਆ ਨਹੀਂ ਜਾਂਦਾ ਸੀ, ਉਹਦੇ ਅੱਖਾਂ 'ਚ ਖੂਨ ਆ ਰਿਹਾ ਸੀਗਾ। ਅਤੇ ਉਹਦਾ ਆਹ ਜਿਹੜਾ ਕਾਂ, ਆਪਾਂ ਕਾਂ ਕਹਿ ਦਿੰਦੇ ਹਾਂ, ਇਹ ਟੁੱਟਿਆ ਪਿਆ ਸੀ, ਘੁੰਡੀ ਕਹਿ ਦਿੰਦੇ ਹਾਂ, ਕਾਂ ਕਹਿ ਦਿੰਦੇ ਹਾਂ, ਇਹ ਵੀ ਮਤਲਬ ਵੀ ਤੋੜਿਆ ਪਿਆ ਸੀਗਾ। ਅਤੇ ਉਹਦੇ ਇੱਥੇ ਮਤਲਬ ਜਿਵੇਂ ਕਿਸੇ ਨੇ ਨਹੁੰ ਮਾਰੇ ਹੁੰਦੇ ਆ ਜ਼ੋਰ ਜ਼ੋਰ ਦੀ, ਸਾਰਾ ਮਤਲਬ ਫੇਸ, ਜਿਹੜੀ ਥੱਲੜੀ ਚਮੜੀ ਆ ਉਹ ਬਾਹਰ ਆ ਰਹੀ ਸੀਗੀ ਉਹਦੀ, ਇੱਥੇ ਉਹਦੇ ਅੰਦਰੋਂ ਬਾਹਰ ਆਈਆਂ ਸੀਗੀਆਂ। ਅਤੇ ਮਤਲਬ ਵੀ ਇੰਨਾ ਜ਼ਿਆਦਾ ਮਤਲਬ ਵੀ ਭੈੜੀ ਹਾਲਤ ਕਰਤੀ ਸੀਗੀ ਉਹਦੀ ਵੀ ਕਿਸੇ ਤੋਂ ਦੇਖੀ ਨਹੀਂ ਜਾਂਦੀ ਸੀਗੀ ਮਾੜੇ ਬੰਦੇ ਤੋਂ ਤਾਂ। ਅਤੇ ਫਿਰ ਉਹ ਤੋਂ ਬਾਅਦ ਉਹਨੂੰ ਹੋਸਪਿਟਲ ਮਤਲਬ ਵੀ ਉੱਥੇ ਲਿਆ ਜਾਂਦਾ ਹੈਗਾ ਟਰੀਟਮੈਂਟ ਕਰਨ ਨੂੰ ਜੋ ਵੀ ਕੁਛ। ਅਤੇ ਉਹਦੇ ਉੱਪਰ ਉੱਥੇ ਪਤਾ ਤਾਂ ਲਾਉਂਦੇ ਵੀ ਮੌਤ ਤਾਂ ਹੋਏਗੀ ਕੁੜੀ ਦੀ। ਅਤੇ ਨਾ ਇੱਕ ਆਂਟੀ ਸੱਦੀ ਜਾਂਦੀ ਆ ਉਹਦੇ ਨਾਲ ਦੀ। ਅਤੇ ਤੁਹਾਨੂੰ ਦੱਸਦਾ ਵੀ ਇਹਦੇ ਉਹ ਆਂਟੀ ਕੌਣ ਸੀਗੀ। ਉਹ ਆਂਟੀ ਮਤਲਬ ਵੀ ਨਾ ਜਿਹੜੀ ਉਹਦੀ ਮਾਂ ਸੀਗੀ ਉਹਦੀ ਘਰ ਨਾਲ ਹੀ ਰਹਿੰਦੀ ਸੀਗੀ ਉੱਥੇ, ਉਹ ਦੱਸਦੀ ਆ ਸਾਰਾ ਕੁਛ। ਜਿਹੜੀ ਮੈਂ ਗੱਲਾਂ ਤੁਹਾਨੂੰ ਦੱਸ ਰਿਹਾ ਉਹ ਇਹਨੇ ਉਹ ਉਹਨੇ ਉਹ ਕੁੜੀ ਨੇ, ਉਹ ਆਂਟੀ ਨੇ ਦੱਸੀਆਂ ਹੈਗੀਆਂ। ਅਤੇ ਉਹ ਜਦੋਂ ਕਹਿੰਦੀ ਨਾ ਅਸੀਂ ਉਹਨੂੰ ਲੈ ਕੇ ਜਾ ਰਹੇ ਸੀਗੇ, ਪਹਿਲਾਂ ਉਹਨਾਂ ਨੇ ਡਾਕਟਰਾਂ ਨੇ ਉਹਨੂੰ ਫੋਨ ਕਰਤਾ ਸੀਗਾ, ਉਹਦੀ ਮਾਂ ਨੂੰ ਨਹੀਂ ਦੱਸਿਆ ਸੀਗਾ ਹਜੇ। ਅਤੇ ਉਹ ਤੋਂ ਬਾਅਦ ਜਦੋਂ ਉਹ ਕਹਿੰਦੇ ਸੀ ਜਦੋਂ ਉਹਨੂੰ ਲੈ ਕੇ ਜਾ ਰਹੇ ਸੀਗੇ ਨਾ ਮਤਲਬ ਵੀ ਦੂਜੇ ਰੂਮ ਉਹਦੇ 'ਚ, ਕੋਈ ਵੀ ਮਤਲਬ ਵੀ ਉਹ ਕਰਨ ਨੂੰ, ਮੈਡੀਕਲ ਪੋਸਟਮਾਰਟਮ ਕਰਨ ਨੂੰ, ਕੁਛ ਵੀ ਲਾ ਲਓ ਤੁਸੀਂ। ਕਹਿੰਦਾ ਉਹਦੀਆਂ ਜਿਹੜੀਆਂ ਲੱਤਾਂ ਸੀਗੀਆਂ, ਇੱਕ ਇੱਧਰਲੇ ਪਾਸੇ ਲੱਤ ਕਰੀ ਪਈ ਸੀਗੀ, ਆਹ ਵਿਚਾਲੇ ਪਾੜ ਕੇ, ਇੱਕ ਇੱਧਰਲੇ ਪਾਸੇ ਕਰੀ ਪਈ ਸੀਗੀ ਅਤੇ ਅੱਖਾਂ 'ਚ ਉਹਦੇ ਖੂਨ ਆ ਰਿਹਾ ਸੀਗਾ ਅਤੇ ਉਹਦਾ ਲੱਕ ਟੁੱਟਿਆ ਹੋਇਆ ਸੀਗਾ, ਆਹ ਚੀਜ਼ ਵੀ ਟੁੱਟੀ ਹੋਈ ਸੀਗੀ ਅਤੇ ਫੇਸ 'ਤੇ ਉਹਦੇ ਮਤਲਬ ਵੀ ਐਡੇ ਇੰਨੇ ਇੰਨੇ ਜ਼ਿਆਦਾ ਨਹੁੰ ਖੋਹ ਰੱਖੇ ਹੋਏ ਸੀਗੇ। ਅਤੇ ਉਹ ਫਿਰ ਇਹ ਤੋਂ ਬਾਅਦ ਉਹਨੂੰ ਜਦੋਂ ਸਾਰਾ ਕੁਛ ਹੋ ਜਾਂਦਾ ਅਤੇ ਪੁਲਿਸ ਆ ਜਾਂਦੀ ਹੈਗੀ, ਅਤੇ ਫਿਰ ਨਾ ਜਿਹੜੇ ਮੈਂ ਉਹ ਤੁਹਾਨੂੰ ਪਤਾ ਤਾਂ ਹੈਗਾ ਹੀ ਹੈਗਾ ਵੀ ਜਿਹੜਾ ਜਿਵੇਂ ਆਪਣਾ ਉਹ ਲਾ ਲਓ ਤੁਸੀਂ ਆਦੇਸ਼ ਹਸਪਤਾਲ ਲਾ ਲਓ, ਇੱਥੇ ਕੋਈ ਘਟਨਾ ਹੋ ਜੇ ਅਤੇ ਜਿਹੜਾ ਮਤਲਬ ਵੀ ਮੈਨੇਜਮੈਂਟ ਹੈਗੀ ਉਹ ਗੱਲ ਦਬਾਉਣਾ ਚਾਹੁੰਦੀ ਆ, ਉਹ ਦਬਾਊਗੀ ਦਬਾਊਗੀ ਗੱਲ ਵੀ ਸਾਡਾ ਹਸਪਤਾਲ ਦਾ ਨਾਮ ਨਾ ਖਰਾਬ ਹੋ ਜੇ। ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਕੁੜੀ ਦਾ rape ਹੋਇਆ ਹੈਗਾ, ਕੁੜੀ ਨਾਲ ਕੀ ਹੋਇਆ ਹੈਗਾ, ਕੋਈ ਮਤਲਬ ਨਹੀਂ ਉਹਨਾਂ ਨੂੰ। ਬਸ ਸਿੱਧਾ ਹੀ ਸੀਗਾ ਵੀ ਸਾਡਾ ਹਸਪਤਾਲ ਨਾ ਖਰਾਬ ਹੋ ਜਾਏ। ਅਤੇ ਫਿਰ ਨਾ ਜਦੋਂ ਮਤਲਬ ਵੀ ਸੁਬਾਹ ਦੀ ਗੱਲ ਆ ਇਹ, ਅਤੇ 10-12 ਵਜੇ ਉਹਦੀ ਮਾਂ ਨੂੰ ਫੋਨ ਕੀਤਾ ਜਾਂਦਾ ਕੁੜੀ ਦੇ ਨੂੰ, ਇਹ ਕਿਹਾ ਜਾਂਦਾ ਗਾ ਵੀ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ। ਆਹ ਵੇਖੋ ਡਾਕਟਰਾਂ ਦੇ ਕਾਰਨਾਮੇ, ਡਾਕਟਰ ਸੋਰੀ ਡਾਕਟਰਾਂ ਦੇ ਮੈਨੇਜਮੈਂਟ ਦੇ ਕਾਰਨਾਮੇ, ਵੀ ਉਹਦੀ ਮਾਂ ਨੂੰ ਕਿਹਾ ਜਾਂਦਾ ਵੀ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ। ਫਿਰ ਜਦੋਂ ਉਹ ਸੋਚਦੇ ਆ ਕਿ ਵੀ ਨਾ ਕੁੜੀ ਦਾ ਐਸੀ ਕੋਈ ਗੱਲ ਹੀ ਨਹੀਂ ਸੀਗੀ, ਸਾਡੀ ਕੁੜੀ ਦੀ ਤਾਂ ਪੜ੍ਹਨ 'ਚ ਵੀ ਵਧੀਆ ਸੀ। ਕਿਉਂ ਤੁਸੀਂ ਐਂ ਹਿਸਾਬ ਲਾ ਲਓ, ਜਿਹੜਾ ਮੈਡੀਕਲ ਕਰਦਾ ਪੜ੍ਹਨ 'ਚ ਤਾਂ ਹੋਊ ਵਧੀਆ ਹੀ ਹੋਊਗਾ। 31 ਸਾਲ ਕੁੜੀ ਦੀ ਉਮਰ ਸੀਗੀ ਅਤੇ ਨਾ ਕੋਈ ਇੱਦਾਂ ਦੀ ਗੱਲ ਹੋਈ ਸੀਗੀ ਮੁੰਡੇ ਖੁੰਡੇ ਦੀ, ਕੁਛ ਵੀ ਨਹੀਂ ਇੱਦਾਂ ਗੱਲ ਹੋਈ ਸੀਗੀ, ਅਤੇ ਫਿਰ ਉਹਨੇ ਆਤਮ ਹੱਤਿਆ ਕਿਉਂ ਕੀਤੀ? ਇਹ ਕਾਰਨ ਸੀਗਾ। ਪਰ ਮਾਪੇ ਤਾਂ ਭੋਲੇ ਹੁੰਦੇ, ਮੰਨ ਮੰਨ ਜਾਂਦੇ ਹੈਗੇ। ਫਿਰ ਇਹ ਤੋਂ ਬਾਅਦ ਉਹਦੀ ਮਾਂ ਆ ਜਾਂਦੀ ਹੈ ਹਸਪਤਾਲ 'ਚ। ਸੋ ਇੱਕ ਗੱਲ ਹੋਰ ਦੱਸਾਂ, ਐਡੇ ਮਾੜੇ ਹਾਲਾਤ ਆਪਣੇ ਭਾਰਤ ਦੇ, ਉਹਦੀ ਮਾਂ ਨੂੰ 3 ਘੰਟੇ ਬੋਡੀ ਨਹੀਂ ਮਤਲਬ ਦਿਖਾਈ ਜਾਂਦੀ, ਨਾ ਕੋਈ ਬੈਠਣ ਨੂੰ ਦਿੱਤਾ ਜਾਂਦਾ ਕੁਛ, ਨਾ ਕੁਛ। ਮਤਲਬ ਵੀ ਆਪਾਂ ਜਦੋਂ ਕਹਿ ਸਕਦੇ ਹੈਗੇ ਉਹਦਾ ਮਤਲਬ ਕੋਈ ਪੁੱਛ ਪੜਤਾਲ ਨਹੀਂ ਕਰੀ ਸੀਗੀ ਉਹਦੀ ਮਾਂ ਦੀ ਜਦੋਂ ਹਸਪਤਾਲ ਆਈ ਆ ਉਹ। ਫਿਰ ਉਹ ਤੋਂ ਬਾਅਦ ਜਦੋਂ 3 ਘੰਟਿਆਂ ਬਾਅਦ ਜਦੋਂ ਮਿਲਾਇਆ ਮਾਂ ਨੂੰ, ਮਾਂ ਦਾ ਚਿਹਰਾ ਕਿੱਥੇ ਦੇਖ ਲੂਗੀ ਕੁੜੀ ਦਾ ਆਪਣੀ ਦਾ, ਉਦੋਂ ਚਿਹਰਾ ਤਾਂ ਦੇਖਿਆ ਨਹੀਂ ਗਿਆ ਆਪਦੀ ਕੁੜੀ ਦਾ। ਅਤੇ ਫਿਰ ਉਹ ਤੋਂ ਬਾਅਦ ਜਦੋਂ ਪੁਲਿਸ ਆ ਜਾਂਦੀ ਹੈਗੀ, ਉਹ ਹੱਥ ਪਹਿਲਾਂ ਪੁਲਿਸ ਆਪਣੇ ਹੱਥ ਪਿੱਛੇ ਖਿੱਚਣ ਲੱਗ ਜਾਂਦੇ ਹੈਗੇ। ਉਹਨਾਂ ਨੂੰ ਪਤਾ ਹੁੰਦਾ ਗਾ ਵੀ ਬੁਰੇ ਫਸਾਂਗੇ ਅਸੀਂ ਸਾਰੇ। ਅਤੇ ਡਾਕਟਰ ਮੈਨੇਜਮੈਂਟ ਤੁਹਾਨੂੰ ਪਤਾ ਹੀ ਹੈ, ਵਿੱਚ ਵਿੱਚ ਗੱਲ ਦਬਾਉਣ ਨੂੰ ਕਹਿ ਰਹੀ ਹੁੰਦੀ ਹੈਗੀ ਉਹਦੇ ਮਾਪਿਆਂ ਨੂੰ, ਪੁਲਿਸ ਵਾਲਿਆਂ ਨੂੰ। ਆਪਾਂ ਜਦੋਂ ਤੁਸੀਂ ਐਂ ਲਾ ਲਓ, ਹਸਪਤਾਲ ਵਾਲੇ ਪੁਲਿਸ ਵਾਲਿਆਂ ਨੂੰ ਮਿਲ ਕੇ ਕਹਿ ਦੇਣ ਵੀ ਤੁਸੀਂ ਸਮਝੌਤਾ ਕਰ ਲਓ, ਇਹ ਕਰ ਲਓ, ਉਹ ਕਰ ਲਓ, ਵਿੱਚ ਇੱਥੇ ਗੱਲ ਨੱਪ ਦਿਓ, ਪਰ ਨਹੀਂ, ਇੰਨੇ ਨੂੰ ਪੋਸਟਮਾਰਟਮ ਰਿਪੋਰਟ ਆ ਜਾਂਦੀ ਹੈ ਜਿਹੜੀ ਬਹੁਤ ਵੱਡੇ ਖੁਲਾਸੇ ਕਰਦੀ ਹੈਗੀ। ਪੋਸਟਮਾਰਟਮ ਰਿਪੋਰਟ 'ਚ ਆਉਂਦਾ rape ਕੁੜੀ ਦਾ, ਵੀ rape ਕੀਤਾ ਗਾ ਕੁੜੀ ਦਾ। ਬਸ ਫਿਰ ਜਦੋਂ ਇੰਨੀ ਮਤਲਬ ਵੀ ਸੁਣ ਲੈਂਦੇ rape ਕੀਤਾ, ਤਾਂ ਫਿਰ ਸਾਰੇ ਆਤਮ ਹੱਤਿਆ ਵਾਲੇ ਖਿਆਲ ਜਿਹੜੇ ਮੈਨੇਜਮੈਂਟ ਦੇ ਉਹ ਨਿਕਲ ਜਾਂਦੇ ਹੈਗੇ। ਅਤੇ ਮਤਲਬ ਵੀ ਪੁਲਿਸ ਵਾਲਿਆਂ ਨੂੰ ਵੀ ਹੁਣ ਕਾਰਵਾਈ ਕਰਨੀ ਪੈਣੀ ਹੈ, ਕਿ ਪ੍ਰੈਸ਼ਰ ਬਹੁਤ ਪੈ ਰਿਹਾ, ਬਹੁਤ ਜ਼ਿਆਦਾ ਪ੍ਰੈਸ਼ਰ ਪੈ ਰਿਹਾ ਉਹਨਾਂ 'ਤੇ। ਕਿਉਂ ਡਾਕਟਰਾਂ ਦੀ ਯੂਨੀਅਨ ਪਤਾ ਹੀ ਹੈ ਤੁਹਾਨੂੰ, ਮਤਲਬ ਯੂਨੀਅਨ ਤਾਂ ਕਿਸੇ ਦੀ ਵੀ ਲਾ ਲਓ, ਸਾਰਿਆਂ ਦੀ ਯੂਨੀਅਨ ਦਾ ਜਦੋਂ ਪ੍ਰਭਾਵ ਬਹੁਤ ਪਾਉਂਦੀ ਹੈਗੀ ਯੂਨੀਅਨ, ਅਤੇ ਜਦੋਂ ਯੂਨੀਅਨ ਇਕੱਠੀ ਹੋ ਜਾਏ ਫਿਰ ਮੰਨਣੀਆਂ ਹੀ ਪੈਂਦੀਆਂ ਗੱਲਾਂ, ਸਰਕਾਰ ਵੀ ਝੁਕ ਜਾਂਦੀ ਹੈ ਫਿਰ ਤਾਂ।
ਡਾਕਟਰਾਂ ਨੂੰ। ਫਿਰ ਉਹਦੇ ਪੋਸਟਮਾਰਟਮ ਰਿਪੋਰਟ 'ਚ ਆਇਆ ਹੈਗਾ, ਉਹਦਾ ਸਰੀਰ ਪਹਿਲਾਂ ਪੂਰੀ ਬੁਰੀ ਤਰ੍ਹਾਂ ਨੋਚਿਆ ਗਿਆ, ਪਹਿਲੀ ਗੱਲ ਦੱਸਾਂ ਤੁਹਾਨੂੰ ਮੈਂ। ਦੂਜੀ ਗੱਲ, ਉਹਦੀ ਮੌਤ ਆ ਜਿਹੜੀ ਉਹ ਇਹਦੇ ਨਾਲ ਹੋਈ ਸੀਗੀ, ਜਿਹੜਾ ਆਪਣੇ ਇੱਥੇ ਘੁੰਡੀ ਹੁੰਦੀ ਹੈਗੀ, ਕਾਂ ਜਿਹਾ ਹੁੰਦਾ ਜਿਹੜਾ, ਉਹ ਟੁੱਟਣ ਨਾਲ ਹੋਈ ਸੀਗੀ। ਤੀਜੀ ਗੱਲ, ਮਤਲਬ ਵੀ ਜਿਹੜਾ ਉਹਦਾ ਸਿਰ ਸੀਗਾ ਨਾ, ਸਿਰ ਫੜ ਕੇ ਕੰਧ ਨਾਲ ਇੱਕਦਮ ਮਾਰਿਆ ਗਿਆ ਪੂਰੀ ਫੋਰਸ ਲਾ ਕੇ, ਜਿਹਦੇ ਨਾਲ ਉਹਦੀਆਂ ਮਤਲਬ ਜਿਹੜੀਆਂ ਹੱਡੀਆਂ ਸਿਰ ਦਿਮਾਗ ਦੀਆਂ ਉਹ ਸਾਰੀਆਂ ਫਟ ਗਈਆਂ ਸੀਗੀਆਂ, ਟੁੱਟ ਗਈਆਂ ਸੀਗੀਆਂ। ਅਤੇ ਤੀਜੀ ਗੱਲ, ਉਹਦਾ ਜਿਹੜਾ ਮੂੰਹ ਫੜ ਕੇ ਨਾ, ਜਿਵੇਂ ਆਪਾਂ ਫਿਲਮਾਂ 'ਚ ਨਹੀਂ ਸ਼ੀਸ਼ੇ ਨਾਲ ਕੰਮ ਉਹ ਕੀਤਾ ਹੁੰਦਾ, ਘਸੀੜਿਆ ਜਾਂਦਾ ਗਾ, ਉੱਦਾਂ ਹੋਇਆ ਸੀਗਾ। ਅਤੇ ਜਿਹੜਾ ਸ਼ੀਸ਼ਾ ਟੁੱਟ ਗਿਆ ਸੀਗਾ, ਉਹ ਉਹਦੇ ਅੱਖਾਂ 'ਚ ਮਾਰਿਆ ਗਿਆ, ਜ਼ੋਰ ਜ਼ੋਰ ਦੀ ਅੱਖਾਂ 'ਚ ਮਾਰ ਕੇ ਉਹਦੀਆਂ ਅੱਖਾਂ ਕੱਢੀਆਂ। ਅਤੇ ਫਿਰ ਉਹਦੇ ਕੋਲ ਮਤਲਬ ਇਸੇ ਕਰਕੇ ਉਹਦੀਆਂ ਅੱਖਾਂ 'ਚੋਂ ਖੂਨ ਆ ਰਿਹਾ ਸੀਗਾ, ਹੋਰਰ ਫਿਲਮਾਂ ਵਾਂਗੂ ਜਦੋਂ ਅੱਖਾਂ ਨਹੀਂ ਉਹ ਲਾਲ ਲਾਲ ਹੋਈਆਂ ਹੁੰਦੀਆਂ, ਵਿੱਚ ਟੋਆ ਹੁੰਦਾ, ਖੂਨ ਨਿਕਲ ਰਿਹਾ ਹੁੰਦਾ, ਸਭ ਕੁਛ ਉਹ ਕੁੜੀ ਨਾਲ ਹੋਇਆ ਸੀਗਾ। ਪਰ ਉਹ ਕੁੜੀ ਡਾਕਟਰ ਕਹਿੰਦੇ ਬਹਾਦਰੀ ਨਾਲ ਲੜੀ ਸੀਗੀ, ਮਤਲਬ ਵੀ ਜਿਹੜਾ ਵੀ ਉਹਦਾ rape ਕਰਨ ਆਇਆ ਸੀਗਾ ਉਹਦੇ ਨਾਲ ਹੱਥ ਪੈਰ ਮਾਰੇ ਵਿਚਾਰੀ ਨੇ, ਸੌ ਕੁਛ ਕੀਤਾ, ਪਰ ਨਹੀਂ ਕਿੱਥੇ, ਆਖਰ ਇੱਕ ਕੁੜੀ ਇਕੱਲੀ ਕੀ ਕਰ ਸਕਦੀ ਹੈਗੀ। ਅਤੇ ਫਿਰ ਉਹ ਡਾਕਟਰ ਧਰਨਾ ਲਾ ਲੈਂਦੇ, ਪ੍ਰੋਟੈਸਟ ਕਰਦੇ ਆ ਸਾਰੇ ਕੋਲਕਾਤੇ 'ਚ, ਸਾਰੇ ਬੰਗਾਲ 'ਚ। ਫਿਰ ਪੂਰਾ ਪ੍ਰੈਸ਼ਰ ਆ ਜਾਂਦਾ ਪੁਲਿਸ 'ਤੇ, ਮੈਨੇਜਮੈਂਟ 'ਤੇ, ਸਰਕਾਰ 'ਤੇ। ਸਰਕਾਰ ਫਿਰ ਦਬਾਅ ਪਾਉਂਦੀ ਆ ਪੁਲਿਸ ਵਾਲਿਆਂ 'ਤੇ ਵੀ ਛੇਤੀ ਤੋਂ ਛੇਤੀ ਬੰਦਾ ਲੱਭੋ। ਅਤੇ ਇੱਦੋਂ ਅਗਾਂਹ ਫਿਰ CCTV check ਕਰਨ ਲੱਗ ਜਾਂਦੀ ਆ ਪੁਲਿਸ ਜਿਹੜੇ ਉਹਦੇ ਹਸਪਤਾਲ ਦੇ। ਇੱਕ ਹੈਰਾਨੀ ਦੀ ਗੱਲ ਤੁਹਾਨੂੰ ਮੈਂ ਹੋਰ ਦੱਸਾਂ, ਸਾਰੇ ਹਸਪਤਾਲ 'ਚ CCTV ਕੈਮਰੇ ਸੀਗੇ ਸਾਰੇ 'ਚ, ਪਰ ਜਿਹੜੇ ਇਕੱਲਾ ਸੈਮੀਨਾਰ ਹਾਲ 'ਚ ਉਹ ਹੈ ਨਹੀਂ ਸੀਗੇ, CCTV ਕੈਮਰੇ ਹੈ ਨਹੀਂ ਸੀ। ਪਰ ਉਹਦੇ ਜਿਹੜੇ CCTV ਬਾਹਰ ਲੱਗੇ ਸੀਗੇ, ਉਹ ਤੋਂ ਚੈੱਕ ਕੀਤੇ ਪੁਲਿਸ ਵਾਲਿਆਂ ਨੇ। ਅਤੇ ਉੱਥੇ ਨਾ ਇੱਕ ਨੋਟ ਕੀਤੀ ਗੱਲ ਵੀ ਇੱਕ ਬੰਦਾ ਜਾਂਦਾ ਹੈਗਾ 4 ਵਜੇ ਅੰਦਰ ਸੈਮੀਨਾਰ ਹਾਲ 'ਚ, ਅਤੇ ਉਹਦੇ ਨਾ ਮਤਲਬ ਵੀ ਗਲ 'ਚ ਹੈੱਡਫੋਨ ਪਏ ਹੁੰਦੇ ਹੈਗੇ। ਅਤੇ ਜਦੋਂ ਉਹ ਵਾਪਸ ਆਉਂਦਾ, ਅੱਧੇ ਘੰਟੇ ਬਾਅਦ ਵਾਪਸ ਆ ਜਾਂਦਾ, 4:30 ਵਜੇ ਵਾਪਸ ਲਾ ਲਓ ਤੁਸੀਂ, ਉਹ ਹੈੱਡਫੋਨ ਨਹੀਂ ਹੁੰਦੇ ਉਹਦੇ ਗਲ 'ਚ। ਹੁਣ ਪਰ ਹੁਣ ਇਕੱਲੇ ਹੈੱਡਫੋਨਾਂ ਕਰਕੇ ਤਾਂ ਮਤਲਬ ਵੀ ਉਹਨੂੰ ਉੱਥੇ ਫੜਿਆ ਨਹੀਂ ਜਾਂਦਾ, ਕਿਉਂ ਬਹੁਤ ਮਜ਼ਬੂਤ ਕੇਸ ਨਹੀਂ ਬਣਨਾ, ਫਿਰ ਉਹ ਨਾਲ ਦੀ ਨਾਲ ਹੀ ਛੁੱਟ ਆਊਗਾ ਹੈੱਡਫੋਨਾਂ ਕਰਕੇ ਤਾਂ। ਇਕੱਲੇ ਹੈੱਡਫੋਨ ਕਰਕੇ ਕਿੰਨਾ ਕੁ ਕੇਸ ਪੈ ਜਾਊਗਾ ਉਹ 'ਤੇ? ਮਤਲਬ ਵੀ ਪੂਰੀ ਉਹ ਪੱਕਾ ਉਹ ਚਾਹੀਦਾ ਹੁੰਦਾ ਵੀ ਆਪਾਂ ਲਾ ਲਈਏ ਵੀ ਪੱਕਾ ਪਤਾ ਹੋਵੇ ਵੀ ਇਹ ਨਹੀਂ ਕੀਤਾ ਬੰਦਾ ਮਾਰਿਆ। ਅਤੇ ਫਿਰ ਉਹ ਪੁਲਿਸ ਕਰਦੀ ਆ, ਮਤਲਬ ਵੀ ਨਾ ਇੱਕ ਸਕੀਮ ਲਾਉਂਦੀ ਆ ਪੁਲਿਸ। ਹੈੱਡਫੋਨ ਆ ਜਿਹੜੇ ਉਹ ਕਮਰੇ 'ਚ ਥਿਆਏ ਜਾਂਦੇ ਆ, ਉਹ ਕੁੜੀ ਦੇ ਸੈਮੀਨਾਰ ਹਾਲ 'ਚ ਹੈੱਡਫੋਨ ਪਏ ਹੁੰਦੇ ਹੈਗੇ। ਅਤੇ ਉਹ ਨਾ ਸਾਰੀ ਮੈਨੇਜਮੈਂਟ ਨੂੰ ਇਕੱਠਾ ਕਰਦੀ ਹੈ, ਸਾਰੀਆਂ ਉਹਦੀਆਂ ਨਾਲ ਦੀਆਂ ਹੁੰਦੀਆਂ ਜਿਹੜੀਆਂ ਡਾਕਟਰ ਨੇ, ਸਾਰਿਆਂ ਨੂੰ ਇਕੱਠਾ ਕਰਦੀਆਂ। ਅਤੇ ਉਹ ਫਿਰ ਉਹਨੂੰ ਦਿਖਾਉਂਦੀਆਂ ਗੀਆਂ ਵੀ ਆਹ ਬੰਦੇ ਇਹਦੇ 'ਚ ਬਾਹਰ ਨਿਕਲੇ ਹੈਗੇ, ਮਤਲਬ ਵੀ ਕਮਰੇ 'ਚੋਂ, ਤੁਸੀਂ ਦੇਖੋ। ਉਹ ਜਿਹੜੇ ਹੁਣ ਜਾਣਦੇ ਸੀਗੇ, ਕੁਛ ਜਾਣਦੇ ਸੀ, ਕੁਛ ਮੈਨੇਜਮੈਂਟ ਨੂੰ ਜਾਣਦੇ ਸੀ, ਕੁਛ ਉੱਥੇ ਕੰਮ ਕਰ ਰਹੇ ਸੀਗੇ। ਅਤੇ ਫਿਰ ਨਾ ਜਦੋਂ ਪੁਲਿਸ ਨਾ ਜਿਹੜਾ ਹੈੱਡਫੋਨ ਆ ਉਹਨੂੰ ਕਨੈਕਟ ਕਰਦੀ ਆ ਸਾਰਿਆਂ ਦੇ ਫੋਨ ਨਾਲ, ਜਿਹੜੇ ਜਿਹੜੇ ਕਮਰੇ 'ਚ ਗਏ ਸੀਗੇ ਉੱਥੇ। ਅਤੇ ਇੱਕ ਜਾਣੇ ਦੇ ਕੰਟੈਕਟ ਹੋ ਜਾਂਦਾ ਫੋਨ ਨਾਲ ਉਹ ਹੈੱਡਫੋਨ। ਅਤੇ ਉਹਦਾ ਨਾਂ ਸੀਗਾ ਸੰਜੇ ਰੋਏ।
ਜਿਹਨੇ ਇਹ ਸਭ ਕੀਤਾ, ਉਹ ਇੱਕ ਹੈੱਡਫੋਨਾਂ ਕਰਕੇ ਫੜਿਆ ਜਾਂਦਾ ਗਾ ਅਤੇ ਉਹਦੇ ਮੋਬਾਇਲ ਨਾਲ ਕਨੈਕਟ ਹੋ ਜਾਂਦੇ ਹੈਗੇ। ਸੰਜੇ ਰਾਏ ਸੀਗਾ, ਉਹਦੀ ਉਮਰ 33 ਸਾਲ ਸੀਗੀ। ਅਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ ਹੈਰਾਨੀਜਨਕ, ਜਿਹੜਾ ਉਹ ਹਸਪਤਾਲ ਸੀ ਨਾ, ਉਹਦੇ ਮੂਹਰੇ ਇੱਕ ਚੌਂਕੀ ਸੀਗੀ। ਉਹ ਉੱਥੇ ਕੰਮ ਕਰਦਾ ਸੀ ਵਲੰਟੀਅਰ ਤੌਰ 'ਤੇ ਪੁਲਿਸ ਨਾਲ। ਵਲੰਟੀਅਰ ਤੌਰ 'ਤੇ ਵਲੰਟੀਅਰ ਦਾ ਮਤਲਬ ਵੀ ਬਿਨਾਂ ਤਨਖਾਹ ਤੋਂ ਕੰਮ ਕਰਦਾ ਸੀਗਾ ਪੁਲਿਸ ਵਾਲਿਆਂ ਲਈ। ਉਹ ਫਿਰ ਬਿਨਾਂ ਤਨਖਾਹ ਤੋਂ ਕੌਣ ਕੰਮ ਕਰੂਗਾ? ਇਹ ਤਾਂ ਆਪਾਂ ਵੀ ਸਿਆਣੇ ਹਾਂ, ਤੁਸੀਂ ਵੀ ਸਿਆਣੇ ਹੋ। ਕੀ ਕੀ ਰੋਲ ਸੀਗਾ ਉਹਦਾ, ਉਹ ਸਭ ਦੱਸਦਾ ਤੁਹਾਨੂੰ ਮੈਂ। ਵਲੰਟੀਅਰ ਦਾ ਉਹਦਾ ਰੋਲ ਸੀਗਾ ਮਤਲਬ ਵੀ ਜੇ ਕਿਸੇ ਨੂੰ ਉੱਥੇ ਬੈੱਡ ਦਵਾਉਣਾ ਤਾਂ ਉਹਨੇ ਕਮਿਸ਼ਨ ਲੈਣੀ, ਜਾਂ ਕੋਈ ਡਾਕਟਰ ਨੂੰ ਮਿਲਣਾ ਤਾਂ ਉਹਨੇ ਕਮਿਸ਼ਨ ਲੈਣੀ। ਹਰ ਇੱਕ ਗੱਲ ਦੀ ਮਤਲਬ ਉਹ ਬੰਦਾ ਕਮਿਸ਼ਨ ਲੈਂਦਾ ਸੀਗਾ ਉੱਥੇ ਹਸਪਤਾਲ 'ਚ। ਅਤੇ ਫਿਰ ਪੱਕੇ ਉਹ ਗੱਲ ਆ ਵੀ ਉਹ ਪੁਲਿਸ ਵਾਲਿਆਂ ਨੂੰ ਵੀ ਦਿੰਦਾ ਹੀ ਹੋਣਾ ਗਾ ਜਿਨ੍ਹਾਂ ਨੇ ਰੱਖਿਆ ਸੀਗਾ ਉਹ ਬੰਦਾ, ਅਤੇ ਐਵੇਂ ਕੌਣ ਰੱਖ ਲੂਗਾ? ਬੈੱਡ ਬੁੱਡ ਦਵਾਉਣੇ, ਡਾਕਟਰਾਂ ਨੂੰ ਬੁਲਾਉਣਾ, ਜਾਂ ਕੋਈ ਵੀ ਰਿਪੋਰਟ ਹੋਵੇ ਦੱਬਣੀ ਕਰਨੀ, ਉਹ ਸਾਰੇ ਕੰਮ ਕਰਦਾ ਸੀਗਾ ਉਹ। ਅਤੇ ਨਾ ਉਹਦੇ ਜਦੋਂ ਉਹਦੇ ਉਹ ਲਿਖਿਆ ਸੀਗਾ ਪੁਲਿਸ, ਸ਼ਰਟ 'ਤੇ ਵੀ ਪੁਲਿਸ ਲਿਖਿਆ ਸੀ, ਉਹਦੇ ਮੋਟਰਸਾਈਕਲ 'ਤੇ ਵੀ ਪੁਲਿਸ ਵਾਲਾ ਕੋਲਕਾਤਾ ਪੁਲਿਸ ਲਿਖਿਆ ਸੀਗਾ। ਅਤੇ ਪਰ ਉਹਦੇ ਕੋਲ ਅਥੋਰਟੀ ਕੋਈ ਨਹੀਂ ਸੀਗੀ, ਵਲੰਟੀਅਰ ਸੀਗਾ ਇੱਕ ਤਰ੍ਹਾਂ ਦਾ ਮਤਲਬ, ਅਤੇ ਉਹ ਪੁਲਿਸ ਵਾਲਿਆਂ ਨੇ ਰੱਖਿਆ ਸੀਗਾ। ਅਤੇ ਫਿਰ ਉਹ ਤੋਂ ਬਾਅਦ ਗੱਲ ਕਰਦੇ ਹਾਂ ਉਹਦੇ ਮਤਲਬ ਵੀ ਬੈਕਗਰਾਊਂਡ ਦੀ। ਬੈਕਗਰਾਊਂਡ ਉਹਦਾ ਬਹੁਤ ਹੀ ਜ਼ਿਆਦਾ ਗੰਦਾ ਮਾੜਾ ਬੈਕਗਰਾਊਂਡ ਆ। ਅਤੇ ਉਹ ਜਦੋਂ ਉਹ ਮਤਲਬ ਉਹਨੇ ਚਾਰ ਵਿਆਹ ਕੀਤੇ ਸੀਗੇ, ਚਾਰ ਵਿਆਹਾਂ 'ਚ ਪਹਿਲੇ ਤਿੰਨ ਵਿਆਹਾਂ 'ਚੋਂ ਮਤਲਬ ਵੀ ਜਿਹੜੀਆਂ ਤਿੰਨ ਪਹਿਲਾਂ ਘਰ ਵਾਲੀਆਂ ਸੀਗੀਆਂ, ਉਹ ਵੀ ਮਤਲਬ ਵੀ ਉਹ ਛੱਡ ਗਈਆਂ ਸੀਗੀਆਂ ਉਹਨੂੰ। ਇਹਦੇ ਮਤਲਬ ਵੀ ਇੱਕੋ ਲਾ ਲਓ ਸ਼ੈਤਾਨ ਦਾ, ਇਹਦਾ ਸ਼ੈਤਾਨ ਦਾ ਰੂਪ ਕਰਕੇ ਮਤਲਬ ਵੀ ਹਵਾਨ ਹੀ ਸੀਗਾ ਇੱਕ ਤਰ੍ਹਾਂ ਦਾ ਤੁਸੀਂ ਲਾ ਲਓ। ਮਤਲਬ ਵੀ ਉਹਨਾਂ ਨਾਲ ਵੀ ਉਹ ਧੱਕਾ ਕਰਨਾ, ਮਤਲਬ ਆਪਾਂ ਤੁਹਾਨੂੰ ਮੈਂ ਹੁਣ ਕਿਵੇਂ ਦੱਸਾਂ ਵੀ ਜਦੋਂ ਇੱਕਦਮ ਬੰਦੇ 'ਚ ਹਵਾਨ ਆ ਜਾਂਦਾ, ਘਰੂੰਟ ਮਾਰਦਾ, ਉਹ ਬਹੁਤ ਕੁਛ ਕਰਦਾ ਗਾ, ਕੁੱਟਦਾ ਮਾਰਦਾ ਗਾ, ਤਾਂ ਕਰਕੇ ਤਿੰਨ ਜਿਹੜੀਆਂ ਉਹਦੇ ਨਾਲ ਤਲਾਕ ਹੋ ਗਿਆ ਸੀ। ਜਿਹੜੀ ਚੌਥੀ ਪਤਨੀ ਸੀ, ਉਹਨੂੰ ਹੁੰਦਾ ਕੈਂਸਰ, ਉਹ ਵਿਚਾਰੀ ਉੱਦਾਂ ਹੀ ਮਰ ਜਾਂਦੀ ਹੈਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਬਾਰੇ। ਇਹਦੀ ਮਾਂ ਤਾਂ ਕਹਿੰਦੀ ਬਾਹਲਾ ਸਿਆਣਾ ਮੁੰਡਾ ਸਾਡਾ। ਅਤੇ ਜਦੋਂ ਇਹਦਾ ਫੋਨ ਚੈੱਕ ਕੀਤਾ ਜਾਂਦਾ ਨਾ, ਫੋਨ 'ਚ ਮਤਲਬ ਵੀ ਪੋਰਨੋਗ੍ਰਾਫੀ ਮਿਲਦੀ ਹੈ ਇਹਦੇ। ਉਹ ਪੋਰਨੋਗ੍ਰਾਫੀ ਨੋਰਮਲ ਪੋਰਨੋਗ੍ਰਾਫੀ ਵੀ ਨਹੀਂ, ਆਪਾਂ ਕਹਿ ਦਈਏ ਇੱਕ ਜਿਵੇਂ ਉਹ ਧੱਕਾ ਕਰਨ ਵਾਲੀ, ਧੱਕਾ ਕਰਕੇ ਉਹ ਮਤਲਬ ਵੀ ਉਹ ਸਭ ਕਰਨਾ ਅਤੇ ਹੋਰ ਮਤਲਬ ਕੁੱਟਮਾਰ ਕਰਕੇ ਉਹ ਸਭ ਕਰਨਾ ਪੋਰਨੋਗ੍ਰਾਫੀ, ਮਤਲਬ ਉਹ ਇੱਦਾਂ ਦੀ ਪੋਰਨੋਗ੍ਰਾਫੀ ਦੇਖਦਾ ਸੀਗਾ। ਉਹਦੇ ਦਿਮਾਗ 'ਚ ਹੀ ਇੱਦਾਂ ਸਾਰਾ ਕੁਝ ਚੱਲ ਰਿਹਾ ਸੀਗਾ। ਅਤੇ ਜਿਹੜੇ ਆਲੇ ਦੁਆਲੇ ਲੋਕ ਆ, ਉਹ ਵੀ ਕਹਿੰਦੇ ਸੀਗੇ ਵੀ ਇਹ ਉਹ ਹੈਗਾ ਮਤਲਬ ਇੱਕ ਔਰਤ ਨੂੰ ਬਹੁਤ ਜ਼ਿਆਦਾ ਪਸੰਦ ਕਰਨ ਵਾਲਾ ਬੰਦਾ ਇਹ, ਮਤਲਬ ਵੀ ਔਰਤਾਂ ਵੱਲ ਆਕਰਸ਼ਿਤ ਹੁੰਦਾ ਸੀਗਾ ਇਹ ਬੰਦਾ ਬਹੁਤ ਜ਼ਿਆਦਾ। ਅਤੇ ਫਿਰ ਤੁਸੀਂ ਸਮਝ ਹੀ ਸਕਦੇ ਹੋਗੇ ਉਹਦੇ ਦਿਮਾਗ 'ਚ ਕੀ ਕੁਛ ਚੱਲ ਰਿਹਾ ਹੁੰਦਾ ਗਾ। ਉਹ 8 ਅਗਸਤ ਦੀ ਰਾਤ ਨੂੰ ਫਿਰ ਉਹ ਕੁੜੀ ਦੀ ਵਿਚਾਰੀ ਦੀ ਉਹ ਵਾਰੀ ਆ ਜਾਂਦੀ ਹੈਗੀ। ਉਹਦੇ ਨਾਲ rape ਕਰਦਾ ਗਾ, ਘਰੂੰਟ ਮਾਰਦਾ, ਉਹ ਸਭ ਕੁਛ ਕਰਦਾ, ਸੀਸਾ ਮਾਰਦਾ, ਅੱਖਾਂ ਕੱਢਦਾ ਉਹਦੀਆਂ, ਉਹਦਾ ਆਹ ਤੋੜਦਾ, ਸਭ ਕੁਛ ਕਰਦਾ ਗਾ। ਅਤੇ ਹੁਣ ਇੱਥੇ ਪੁਲਿਸ ਵੀ ਫਸਦੀ ਸੀਗੀ ਅਤੇ ਮੈਨੇਜਮੈਂਟ ਵੀ ਫਸਦੀ ਸੀਗੀ। ਹੁਣ ਆਪਾਂ ਗੱਲ ਕਰੀਏ ਵੀ ਪੁਲਿਸ ਨੇ ਵਲੰਟੀਅਰ ਰੱਖਿਆ ਤਾਂ ਉਹਦਾ ਬੈਕਗਰਾਊਂਡ ਕਿਉਂ ਨਹੀਂ ਚੈੱਕ ਕੀਤਾ ਵੀ ਕਿਹੋ ਜਿਹਾ ਸੀਗਾ ਬੰਦਾ ਉਹ? ਕਿ ਇੱਦਾਂ ਹੀ ਬਸ ਨੋਰਮਲ ਹੀ ਰੱਖ ਲੈਂਦੇ ਹੈਗੇ। ਆਪਾਂ ਜੇ ਵੈਰੀਫਿਕੇਸ਼ਨ ਕਰਨ ਜਾ ਵੜੀਏ ਕਰਾਉਣ, ਉਦੋਂ 100 ਸਵਾਲ ਪੁੱਛਦੇ ਹੈਗੇ, ਅਤੇ ਉਹਨਾਂ ਤੋਂ ਆਪਦਾ ਬੰਦਾ ਤਾਂ ਸਹੀ ਰੱਖਿਆ ਨਹੀਂ ਗਿਆ। ਇਹ ਤਾਂ ਬਹੁਤ ਵੱਡਾ ਸਵਾਲ ਉੱਠਦਾ ਪੁਲਿਸ 'ਤੇ ਵੀ ਉਹਨਾਂ ਨੇ ਕਿਉਂ ਨਹੀਂ ਉਹਦਾ ਬੈਕਗਰਾਊਂਡ ਚੈੱਕ ਕੀਤਾ, ਕਿਉਂ ਇੱਕ ਕੁੜੀ ਦੀ ਮੌਤ ਦਾ ਕਾਰਨ ਬਣਿਆ ਉਹ ਬੰਦਾ।
ਜੇ ਉਹ ਮਤਲਬ ਵੀ ਚੈੱਕ ਕਰਦੇ ਬੈਕਗਰਾਊਂਡ ਉਹਦਾ, ਸਭ ਕੁਝ ਦੇਖਦੇ ਅਤੇ ਉਹਨਾਂ ਨੂੰ ਫਿਰ ਨਾ ਰੱਖਦੇ, ਉਹ ਕੁੜੀ ਅੱਜ ਜਿਉਂਦੀ ਹੋਣੀ ਸੀਗੀ। ਅਤੇ ਇਹ ਕਹਾਣੀ ਸੀਗੀ ਕੋਲਕਾਤਾ ਦੇ ਜਿਹੜੇ ਕੇਸ ਚੱਲ ਰਿਹਾ ਉਹਦੀ, ਪ੍ਰੋਟੈਸਟ ਚੱਲ ਰਿਹਾ ਬਹੁਤ ਵੱਡਾ, ਅਤੇ ਉਮੀਦ ਹੈਗਾ ਵੀ ਡਾਕਟਰ ਸਫਲ ਹੋਣਗੇ। ਮੈਂ ਤਾਂ ਪੁਲਿਸ ਵਾਲਿਆਂ 'ਤੇ ਹੈਰਾਨ ਹੈਗਾ ਵੀ ਐਂ ਇੱਦਾਂ ਹੀ ਬੰਦਾ ਰੱਖ ਲੈਂਦੇ ਆ ਬਿਨਾਂ ਕੋਈ ਜਾਂਚ ਪੜਤਾਲ ਕੀਤੇ। ਬਹੁਤ ਦੁੱਖ ਵਾਲੀ ਗੱਲ ਹੈਗੀ। ਪੁਲਿਸ ਨੂੰ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ, ਇੱਦਾਂ ਕਿਸੇ ਦੀ ਜ਼ਿੰਦਗੀਆਂ ਖਰਾਬ ਨਾ ਕਰੋ। ਮਤਲਬ ਵੀ ਹਰ ਇੱਕ ਦਿਨ ਦੋ, ਤਿੰਨ, ਚਾਰ rape ਹੋਣੇ ਹੀ ਹੋਣੇ ਹੈਗੇ, ਹਰ ਦਿਨ, ਹਰ ਦਿਨ। ਕੋਈ ਕੇਸ ਮਤਲਬ ਵੀ ਨੱਪਿਆ ਜਾਂਦਾ ਹੈਗਾ। ਇਹ ਕੇਸ ਸੀਗਾ ਜਿਹੜਾ, ਇਹ ਤਾਂ ਨਹੀਂ ਉਹ ਹੋਇਆ ਹੈਗਾ, ਕਿਉਂ ਪੁਲਿਸ ਵਾਲਾ ਸੀਗਾ ਜਿਹੜੇ rape ਕਰਿਆ ਸੀਗਾ, ਉਹ ਤਾਂ ਗੱਲ ਬਾਹਰ ਆ ਗਈ। ਕਿਉਂ ਇੱਕ ਉਹ ਡਾਕਟਰ ਸੀਗੇ, ਯੂਨੀਅਨ ਇਕੱਠੀ ਹੋ ਗਈ ਤਾਂ ਗੱਲ ਬਾਹਰ ਆ ਗਈ, ਨਹੀਂ ਤਾਂ ਇਹ ਵੀ ਕੇਸ ਐਂ ਨੱਪਿਆ ਜਾਣਾ ਸੀਗਾ, ਜਿਵੇਂ ਹੋਰ ਬਾਕੀ ਹਰ ਰੋਜ਼ ਕੇਸ ਨੱਪੇ ਜਾਂਦੇ ਹੈਗੇ। ਇਹ ਹੁਣ ਕਿਹਦਾ ਕਸੂਰ ਕਹਿ ਸਕਦੇ ਹਾਂ ਆਪਾਂ? ਪੁਲਿਸ ਵਾਲੇ ਦਾ, ਮੈਨੇਜਮੈਂਟ ਦਾ, ਕਿਹਦਾ? ਉਹ ਕੁੜੀ ਦਾ ਵਿਚਾਰੀ ਜਿਹੜੀ ਮਾਂ ਪਿਓ ਇਕੱਲੇ ਰਹਿ ਗਏ, 31 ਸਾਲ ਦੀ ਉਮਰ ਸੀਗੀ ਉਹਦੀ, ਅਤੇ ਐਡੀ ਪੜ੍ਹੀ ਲਿਖੀ ਕੁੜੀ ਸੀਗੀ ਉਹ, ਪੂਰਾ ਮੈਡੀਕਲ ਡਾਕਟਰੀ ਸਿੱਖ ਗਈ ਸੀਗੀ, ਸਭ ਕੁਝ ਓਕੇ ਸੀਗਾ, ਵਿਚਾਰੀ ਦੀ ਮੌਤ ਹੋ ਗਈ। ਬਹੁਤ ਨਾਲੇ dardnak ਮੌਤ, ਨੋਰਮਲ ਮੌਤ ਵੀ ਨਹੀਂ, ਐਡਾ ਭਿਆਨਕ ਹਾਦਸਾ ਹੋਇਆ ਕੁੜੀ ਨਾਲ, ਆਪਾਂ ਇੱਦਾਂ ਦੱਸ ਨਹੀਂ ਸਕਦੇ। ਉਹਦਾ ਜਿਹਦੇ ਨਾਲ ਹੋਈ ਆ ਅਤੇ ਜਿਹਨੇ ਕੀਤਾ ਅਤੇ ਜਿਹੜੇ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹ ਬਾਡੀ ਦੇਖੀ ਹੈਗੀ, ਉਹੀ ਦੱਸ ਸਕਦੇ ਹੈਗੇ। ਐਡਾ dardnak ਹੋਇਆ। ਮੈਂ ਤਾਂ ਜਦੋਂ ਆਹ ਪੜ੍ਹੀ ਕਹਾਣੀ ਜਾਂ ਸੁਣੀ, ਪੜ੍ਹੀ, ਦੋਨੇ ਕੁਛ ਕੀਤਾ, ਦੇਖ ਕੇ ਹੈਰਾਨ ਰਹਿ ਗਿਆ। ਕੁੜੀ ਦੀ ਬਾਡੀ ਵਿਚਾਰੀ ਦੀ ਅੱਖਾਂ ਲਾਲ, ਖੂਨ ਨਿਕਲ ਰਿਹਾ ਹੈਗਾ, ਬਹੁਤ ਕੁਛ। ਇੱਥੇ ਆਹ ਵੀ ਟੁੱਟਿਆ ਹੋਇਆ, ਆਹ ਚੀਜ਼ਾਂ ਵੀ ਟੁੱਟੀਆਂ ਹੋਈਆਂ, ਲੱਤਾਂ ਵੀ ਟੁੱਟੀਆਂ ਹੋਈਆਂ, ਇੱਕ ਲੱਤ ਉੱਧਰ ਜਾਂਦੀ ਸੀ, ਇੱਕ ਪਾਸੇ ਉੱਧਰ ਜਾਂਦੀ ਸੀ, ਮਤਲਬ ਵੀ ਐਂ ਹੁੰਦੀਆਂ ਨਾ, ਉਹ ਐਂ ਕਰਤੀਆਂ ਸੀਗੀਆਂ ਕੁੜੀ ਦੀਆਂ ਲੱਤਾਂ। ਧੰਨਵਾਦ, ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਅੱਜ ਦੀ ਮੈਂ ਵੀਡੀਓ ਤੁਹਾਨੂੰ ਐਂ ਵੀ ਨਹੀਂ ਕਹਿ ਸਕਦਾ ਵੀ ਕਿਵੇਂ ਲੱਗੀ, ਕਿਉਂ ਇਹ ਹਾਦਸਾ ਸੀਗਾ, ਕੋਈ ਸਟੋਰੀ ਨਹੀਂ ਸੀਗੀ। ਹੁਣ ਇਹ ਵੀ ਭੁੱਲ ਜਾਣਗੇ ਲੋਕ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ। ਬਸ ਇਹ ਗੱਲ ਵੀ ਉਹ ਨਿਰਭੈਆ ਕੇਸ ਹੁਣ ਕਿੰਨਾ ਕੁ ਉੱਠਦਾ ਗਾ, ਇੱਦਾਂ ਹੀ ਇਹ ਕੇਸ ਨੱਪਿਆ ਜਾਊਗਾ, ਬਸ ਇੱਕ ਅੱਧੀ ਵੈਬ ਸੀਰੀਜ਼ ਬਣ ਜਾਊਗੀ, ਬਸ ਆਹੀ ਕੁਝ ਚੱਲਦਾ ਗਾ। ਧੰਨਵਾਦ ਤੁਹਾਡਾ ਨਾਲ ਜੁੜਨ ਲਈ, ਅਗਲੀ ਵੀਡੀਓ ਦੀ ਵੇਟ ਕਰਿਓ। Bye bye.